ਅਖੀਰ ਦਾਤਾਰ ਪਾਤਸ਼ਾਹ ਜੀ ਕਹਿੰਦੇ, ਕਹੋ ਨਾਨਕ ਜਿਸ ਸਤਿਗੁਰ ਭੇਟਿਆ, ਵੀ ਜਿਸ ਨੇ ਸਤਿਗੁਰੂ ਨੂੰ ਪ੍ਰਾਪਤ ਕਰ ਲਿਆ। ਹੁਣ ਪ੍ਰਾਪਤੀ ਸ਼ਬਦ ਦੀ ਪ੍ਰਾਪਤੀ ਹੋਣੀ ਤੇ ਸ਼ਬਦ ਦੀ ਕਮਾਈ ਕਰਦਿਆਂ ਕਰਦਿਆਂ ਪਰਮੇਸ਼ਰ ਦੀ ਪ੍ਰਾਪਤੀ ਹੋਣੀ। ਪਰ ਸ਼ਬਦ ਦੀ ਪ੍ਰਾਪਤੀ ਕਿੱਥੋਂ ਹੋਵੇ? ਗੁਰੂ ਤੋਂ। ਆਪਣੇ ਆਪ ਬੜੀ ਦੁਨੀਆ ਜਪਦੀ ਹੈ, ਠੀਕ ਹੈ ਭਾਈ, ਭਲਾ ਹੈ, ਜਪਣਾ ਚਾਹੀਦਾ, ਪਰ ਜੇ ਭਲਾ ਫਲ ਚਾਹੁੰਦੇ ਆ ਤੇ ਗੁਰੂ ਦੇ ਦੁਆਰਾ ਪ੍ਰਾਪਤ ਕਰਕੇ ਹੀ ਜਪਿਆ ਭਲਾ ਹੈ। ਜਿਵੇਂ ਆਪਣੇ ਆਪ ਤੇ ਬੜੇ ਲੋਕ ਪੜ੍ਹਦੇ ਨੇ, ਠੀਕ ਹੈ, ਬੜੀਆਂ ਕਿਤਾਬਾਂ ਪੜ੍ਹਦੇ, ਪਰ ਮੰਨਿਆ ਉਹਨਾਂ ਦਾ ਹੀ ਜਾਂਦਾ ਜਿਹੜੇ ਪਤਾ ਲੱਗਦਾ ਵੀ ਫਲਾਣੇ ਸਕੂਲ ਚੋਂ, ਕਾਲਜ ਚੋਂ, ਯੂਨੀਵਰਸਿਟੀ ਚੋਂ ਪੜ੍ਹੇ ਨੇ, ਉਹਨਾਂ ਨੇ ਇਹਨਾਂ ਨੂੰ ਕਿਤਾਬਾਂ ਦਿੱਤੀਆਂ, ਪੜ੍ਹੇ ਨੇ, ਡਿਗਰੀ ਪ੍ਰਾਪਤ ਹੋਈ। ਭਾਈ ਤੁਸੀਂ ਪ੍ਰਮਾਣਿਕ ਹੋ ਜਾਂ ਤੁਸੀਂ ਡਾਕਟਰ ਹੋ। ਹੁਣ ਉੱਦਾਂ ਕੋਈ ਕਵੇ ਮੈਂ ਡਾਕਟਰੀ ਦੀਆਂ ਸਾਰੀਆਂ ਕਿਤਾਬਾਂ ਪੜ੍ਹ ਲਈਆਂ ਨੇ ਤੇ ਮੈਂ ਭਾਈ ਆਪਰੇਸ਼ਨ ਕਰਾਂਗਾ, ਉਹ ਕਹਿੰਦੇ ਨਹੀਂ, ਤੂੰ ਨਹੀਂ ਕਰ ਸਕਦਾ, ਤੂੰ ਦਿਖਾ ਵੀ ਕਿੱਥੋਂ ਪੜ੍ਹਿਆ, ਕਿੰਨੇ ਤੈਨੂੰ ਸਰਟੀਫਿਕੇਟ ਦਿੱਤਾ ਹੈ। ਸੋ ਇਸ ਤਰ੍ਹਾਂ ਆਪ ਸਾਰਾ ਸੰਸਾਰ ਜਪੀ ਜਾ ਰਿਹਾ, ਭਲਾ ਹੈ, ਪਰ ਕੋਸ਼ਿਸ਼ ਜ਼ਿੰਦਗੀ 'ਚ ਰਵੇ ਗੁਰੂ ਤੋਂ ਨਾਮ ਲੈ ਕਰਕੇ, ਸ਼ਬਦ ਲੈ ਕਰਕੇ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਪੰਜਾਂ ਪਿਆਰਿਆਂ ਤੋਂ ਗੁਰ ਮੰਤਰ, ਮੂਲ ਮੰਤਰ ਲੈ ਕਰਕੇ ਜਪਿਆ ਜਾਵੇ। ਖੈਰ, ਕਹੋ ਨਾਨਕ ਜਿਸ ਸਤਿਗੁਰ ਭੇਟਿਆ। ਮਹਾਰਾਜ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਸਤਿਗੁਰੂ ਨੂੰ ਪ੍ਰਾਪਤ ਕਰ ਲਿਆ, ਸ਼ਬਦ ਦੀ ਕਮਾਈ ਕੀਤੀ ਹੈ, ਸਤਿਗੁਰੂ ਨੂੰ ਜੀਵਨ ਦੇ ਅੰਦਰ ਪ੍ਰਾਪਤ ਕਰ ਲਿਆ। ਹੁਣ ਪ੍ਰਾਪਤ ਕਰਨਾ, ਭੇਟਣਾ, ਜਾਂ ਇੰਜ ਕਹਿ ਲਓ ਜੀਵਨ ਅੰਦਰ ਗੁਰੂ ਨੇ ਪ੍ਰਗਟ ਹੋਣਾ, ਤੇ ਪ੍ਰਗਟਤਾ ਤਾਂ ਇੰਜ ਹੀ ਹੈ ਜਿਵੇਂ ਗੁਰੂ ਨਾਨਕ ਪਾਤਸ਼ਾਹ ਪ੍ਰਗਟ ਹੋਏ, ਇੰਜ ਹੀ ਸ਼ਬਦ ਪ੍ਰਗਟ ਹੁੰਦਾ ਤੇ ਸ਼ਬਦ ਚੋਂ ਗੁਰੂ ਸਰੂਪ ਪ੍ਰਗਟ ਹੁੰਦਾ। ਤਾਂ ਅਖੀਰ ਪਾਤਸ਼ਾਹ ਕਹਿੰਦੇ ਸੋ ਜਨ ਨਿਹਚਲ ਥੀਆ, ਉਹ ਫਿਰ ਭਗਤ ਧਰੂ ਦੀ ਤਰ੍ਹਾਂ, ਭਗਤ ਪ੍ਰਹਿਲਾਦ ਦੀ ਤਰ੍ਹਾਂ ਨਿਹਚਲ ਹੋ ਗਿਆ। ਉਹਦੀ ਸੁਰਤੀ ਬਿਰਤੀ ਨਹੀਂ ਹਿੱਲੀ, ਉਹਦੀਆਂ ਅਵਸਥਾ ਨਹੀਂ ਹਿੱਲੀਆਂ, ਉਹਦੀਆਂ ਪਦਵੀਆਂ ਨਹੀਂ ਹਿੱਲੀਆਂ। ਅਟਲ ਪਦਵੀ ਧਰੂ ਨੇ ਪ੍ਰਾਪਤ ਕਰ ਲਈ, ਪ੍ਰਹਿਲਾਦ ਨੇ ਪ੍ਰਾਪਤ ਕਰ ਲਈ। ਸੋ ਜਿਹੜੇ ਗੁਰੂ ਦੀ ਸ਼ਰਨ ਪੈ ਗਏ, ਉਹਨਾਂ ਦੇ ਰਾਜ ਭਾਗ ਪਦਵੀਆਂ ਸਭ ਕੁਝ ਨਿਸ਼ਚਲ ਹੋ ਗਈਆਂ, ਉਹਨਾਂ ਦੀਆਂ ਬਿਰਤੀਆਂ ਨਿਸ਼ਚਲ ਹੋ ਗਈਆਂ। ਤੇ ਮਹਾਰਾਜ ਕਹਿੰਦੇ ਜਿਹੜੇ ਸ਼ਬਦ ਤੋਂ ਟੁੱਟ ਗਏ, ਹਰ ਬਿਸਰਤ ਸੋ ਮੂਆ, ਉਹ ਮਰ ਗਏ, ਉਹ ਸੰਸਾਰ ਦੇ ਉੱਤੇ ਕਿਸੇ ਗਿਣਤੀ ਵਿੱਚ ਨਹੀਂ ਆਏ, ਕਿਸੇ ਲੇਖੇ ਦੇ ਵਿੱਚ ਨਹੀਂ ਆਏ ਹਨ।